ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਸਵੇਰੇ ਸਵੇਰੇ ਤੋਂ ਆਵਾਜ਼ ਵੀ ਨਿਕਲਦੀ, ਮੈਂ ਵੀ ਠੀਕ ਆ। ਟਾਈਮ ਹੋ ਰਿਹਾ 7:15, 7:10 ਹੋ ਗਏ ਤੇ ਮੈਂ ਡਿਊਟੀ ਦੇਣ ਲੱਗੀ ਆਪਣੀ ਕਿਚਨ 'ਚ। ਸਵੇਰੇ ਉੱਠਦੇ ਹੀ ਪਤਾ ਹੀ ਆ ਨਾ ਕਿਚਨ 'ਚ ਆਉਣਾ ਹੁੰਦਾ ਹੈਗਾ। ਦਵਿੰਦਰ ਨੇ ਚਾਹ ਪੀ ਲਈ, ਮੈਂ ਆਪਣਾ ਹਾਲੇ ਕੁਛ ਵੀ ਨਹੀਂ, ਚਾਹ ਪਾਣੀ ਕੁਛ ਵੀ ਨਹੀਂ ਕਰਿਆ, ਕਰਦੀ ਹਾਂ ਤਿਆਰ। ਇੱਕ ਵਾਰ ਇਕੱਲਾ ਪਾਣੀ ਪੀਤਾ, ਇੱਧਰ ਸ਼ਾਹੀ ਪਨੀਰ ਦਾ ਮਸਾਲਾ ਕੀਤਾ, ਇੱਕ ਵਾਰ ਫਰਾਈ ਕਰ ਲਿਆ ਸੀ। ਇਹਨੂੰ ਮਿਕਸੀ 'ਚ ਗ੍ਰਾਈਂਡ ਕਰਦੇ ਹਾਂ, ਥੋੜ੍ਹਾ ਜਿਹਾ ਠੰਡਾ ਹੋ ਜਾਂਦਾ। ਹੁਣੀ ਗੈਸ ਬੰਦ ਕੀਤਾ। ਸ਼ਾਹੀ ਪਨੀਰ ਬਣਾਉਣਾ। ਮੈਂ ਤੇ ਦਵਿੰਦਰ ਨੇ ਜਾਣਾ ਵਿਆਹ, ਅਸੀਂ ਜਾਣਾ ਵਿਆਹ ਸੰਗਰੂਰ। ਇਹ ਵਿਆਹ ਐਕਚੁਅਲ 'ਚ ਕੋਈ ਰਿਸ਼ਤੇਦਾਰੀ 'ਚ ਨਹੀਂ ਹੈਗਾ, ਜਸਟ ਇੱਕ ਮਜਬੂਰੀ ਵਾਲਾ ਵਿਆਹ ਹੁੰਦਾ ਨਾ ਕੋਈ, ਚਲੋ ਕਾਰਡ ਆ ਗਿਆ, ਮਠਿਆਈ ਆ ਗਈ, ਮੂੰਹ ਮੱਥੇ ਲੱਗਦੇ ਆ ਵੀ ਜਾਣਾ ਪਊਗਾ, ਉਹ ਵਿਆਹ ਮਜਬੂਰੀ 'ਚ ਵਾਲਾ ਵਿਆਹ ਹੈਗਾ। ਇਹ ਅਸੀਂ ਜਾਵਾਂਗੇ ਸੰਗਰੂਰ ਵਿਆਹ। ਪਹਿਲਾਂ ਅਸੀਂ ਮੰਮੀ ਨੂੰ ਲੈਣਾ ਆਪਣੇ ਨੂੰ ਉੱਥੋਂ, ਮੰਮੀ ਨੂੰ ਲੈ ਕੇ ਫਿਰ ਅੱਗੇ ਸੰਗਰੂਰ ਜਾਵਾਂਗੇ। ਇਹ ਦਾਦੀ ਪੋਤਾ ਰਹਿਣਗੇ ਘਰੇ, ਫਿਰ ਇਹਨਾਂ ਦਾ ਖਾਣਾ ਬਣਾ ਕੇ ਜਾਣਾ ਵੀ ਮੇਰੀ ਡਿਊਟੀ ਆ। ਸ਼ਾਹੀ ਪਨੀਰ ਬਣਾਉਂਗੀ। ਰਾਈਸ ਮੈਂ ਰਾਤ ਹੀ ਕੱਢ ਕੇ ਰੱਖਤੇ ਸੀ ਤਾਂ ਕਿ ਮੇਰਾ ਟਾਈਮ ਸੇਵ ਹੋ ਜਾਏ। ਰਾਈਸ ਕੱਢੇ ਪਏ ਜਿੰਨੇ ਮੈਂ ਬਣਾਉਣੇ ਨੇ, ਰਾਈਸ ਬਣਾ ਕੇ ਆਉਂਗੀ। ਆਟਾ ਗੁੰਨਿਆ ਰਾਤ ਵਾਲਾ ਪਿਆ ਵਾ, ਜਿਹਨੇ ਫੁਲਕਾ ਖਾਣਾ ਹੋਊਗਾ, ਦੁਪਹਿਰੇ ਖਾਣਾ ਹੋਊਗਾ, ਫੁਲਕਾ ਬਣਾਵਾਂਗੇ। ਸਬਜ਼ੀ ਦੀ ਤਿਆਰੀ ਕਰਕੇ ਜਾਊਂਗੀ। ਮੌਸਮ ਬਾਹਰ ਖਰਾਬ ਆ, ਠੰਡ ਹੋਈ ਪਈ ਹੈ। ਮੈਨੂੰ ਟਾਈਮ ਲੱਗਦਾ ਕੋਟੀ ਕੱਢ ਕੇ ਪਾਉਣੀ ਪਊਗੀ। ਹਵਾ ਚੱਲ ਰਹੀ ਹੈ ਬਹੁਤ ਠੰਡੀ ਤੇ ਬਾਰਿਸ਼ ਵੀ ਦੱਸੀ ਹੋਈ ਹੈ, ਬਾਰਿਸ਼ ਵੀ ਨਾ ਆਉਣ ਲੱਗਦੀ, ਮੌਸਮ ਪੂਰਾ ਖਰਾਬ ਹੋਇਆ ਪਿਆ ਬਾਹਰ, ਠੰਡ ਹੋਈ ਪਈ ਹੈ। ਚਲੋ ਜੀ, ਫਟਾਫਟ ਮੈਂ ਕੁਕਿੰਗ ਕਰਦੀ ਹਾਂ ਕਿਚਨ 'ਚ, ਫਿਰ ਰੈਡੀ ਹੋਵਾਂਗੇ ਵਿਆਹ ਵਾਸਤੇ। ਲੋ ਜੀ, ਆਪਾਂ ਹੋ ਗਏ ਰੈਡੀ। ਬਾਹਰ ਹਵਾ ਬੜੀ ਚੱਲ ਰਹੀ ਹੈ, ਮੇਰੇ ਵਾਲ ਕਿੱਧਰ ਉਡਾ ਕੇ ਲੈ ਜਾਊਗੀ।
ਅੱਛਾ। ਹਾਂ, ਨਹੀਂ, ਚੁੰਨੀ ਚਾਨੀ ਲਵਾ ਦੀ।
ਵਾਲਾਂ ਦਾ ਕੀ ਕਰੀਏ, ਹੇਅਰ ਸਟਾਈਲ ਸਾਰਾ ਖਰਾਬ ਹੋ ਜਾਊਗਾ, ਅੰਦਰ ਅੰਦਰ ਹੀ ਹੈ, ਬਾਹਰ ਤਾਂ ਕੋਈ ਹੇਅਰ ਸਟਾਈਲ ਹੀ ਨਹੀਂ ਬਣਨਾ ਅੱਗੇ।
ਹਾਂ, ਉਹ ਕਰਦਾ ਮੈਂ ਗੱਡੀ ਇੱਥੇ ਲਾ ਲੈਣਾ।
ਤੁਸੀਂ ਤਾਂ ਇੱਥੇ ਲਾ ਲਓਗੇ ਪੈਲਸ ਚ, ਅੱਗੇ ਉੱਥੇ ਬੁਰਾ ਹਾਲ ਹੋ ਜਾਊਗਾ।
ਉੱਥੇ ਵੀ ਅੰਦਰ ਹੀ ਲਾ ਦਾਂਗੇ ਆਪਾਂ।
ਵਾਲ ਤਾਂ ਪਹਿਲਾਂ ਹੀ ਮਸਾਂ ਸਾਂਭਦੇ ਆ। ਇੱਕ ਦੁਪੱਟੇ ਨਹੀਂ ਖੜਦੇ ਹੈਗੇ, ਬਹੁਤ ਔਖਾ ਕਰਦੇ ਨੇ। ਮੇਰੇ ਸੂਟ ਆਲਟਰੇਸ਼ਨ ਵਾਸਤੇ ਦਿੱਤੇ ਹੋਏ ਨੇ, ਉਹ ਗਈ ਹੋਈ ਹੈ ਵਿਆਹ ਜਸਵੀਰ।
ਅੱਛਾ।
ਫਿਰ ਮੈਂ ਉਹਨੂੰ ਕਾਹਲੀ ਨਹੀਂ ਕਰੀ, ਮੈਂ ਚੱਲ ਮੈਂ ਤਾਂ ਹੀ ਪਾ ਲੂੰਗੀ, ਤੂੰ ਮੇਰਾ ਸੂਟ ਨਾ ਖਰਾਬ ਕਰਦੀ ਕਾਹਲੀ 'ਚ।
ਵਧੀਆ ਕੋਈ।
ਤੁਸੀਂ ਬਲੇਜ਼ਰ ਪਾ ਲਓ, ਉਦੋਂ
ਪਾਉਣਾ ਉਹ ਨਾ।
ਮੈਂ ਤਾਂ ਕੋਟੀ ਵੀ ਚੱਕੀ ਆ ਵੀ ਠੰਡ ਆ।
ਮੈਂ ਕਿਹਾ ਠੀਕ।
ਹੋਰ ਮੀਂਹ ਪੈਣ ਲੱਗ ਜੇ ਕਦੋਂ ਜ਼ਿਆਦਾ ਠੰਡ ਹੋ ਜੂ।
ਉਹਦੀ ਫੋਟੋ ਖਿੱਚ ਲਓ ਪੈਲੇਸ ਦੀ, ਕਿਹੜਾ ਹੈਗਾ?
ਸੰਗਰੂਰ ਉਹਦੇ ਸੈਫਰਨ ਪਾਮ ਦੇ ਸਾਹਮਣੇ ਆ, ਆਪੋਜ਼ਿਟ।
ਹੈ ਤਾਂ ਹੈਗਾ, ਫਿਰ ਵੀ ਚੰਗਾ ਰਹਿੰਦਾ।
ਕਿਤੇ ਉਸੇ ਰੁਲਜੀ ਕੋਲੇ ਜਾ ਕੇ।
ਨਾ ਨਾ, ਇੱਥੇ।
ਉਹ ਐ ਮੈਂ ਪੜ੍ਹਿਆ ਸੀ ਕਾਰਡ ਤੇ ਆਪੋਜ਼ਿਟ ਸੈਫਰਨ ਪਾਮਸ, ਕੁਛ ਪੀ ਤੋਂ ਸੀਗਾ। ਚਲੋ ਜੀ, ਚੱਲਦੇ ਹਾਂ ਅਸੀਂ, ਹੋ ਗਏ ready and this is my final look. ਹੱਸ ਰਹੇ ਨੇ ਦੇਖੋ, ਮੈਂ ਆਪਣੀ ਭੈਣਾਂ ਨੂੰ ਫਾਈਨਲ ਲੁੱਕ ਦਿਖਾ ਰਹੀ ਹਾਂ, ਪਰ ਇਹ ਹੇਅਰ ਸਟਾਈਲ ਉਰੇ ਅੰਦਰ ਅੰਦਰ, ਬਾਹਰ ਜਾ ਕੇ ਸਾਰਾ ਕੁਝ ਖਰਾਬ ਹੋ ਜਾਊਗਾ।
ਘਰਾਂ 'ਚ ਰੁਲੇ ਖੁਲੇ ਰਹਿੰਦੇ ਕੰਮਾਂ ਵਿੱਚ, ਕਿਤੇ ਜਾਣਾ ਹੁੰਦਾ ਫੇਰ ਤਿਆਰ ਹੋ ਕੇ ਜਾਣਾ ਪੈਂਦਾ। ਵਿਆਹ ਤਾਂ ਮਜਬੂਰੀ ਵਾਲਾ ਮੇਰਾ ਵੀ ਕਦੇ ਹਾਂ ਕਦੇ ਨਾ, ਮੇਰੇ ਐਂ ਨਿਕਲਦੇ ਸੀ।
ਮੈਂ ਤਾਂ ਕਹਿੰਦਾ ਬਲੇਜ਼ਰ ਉਹ ਟੰਗ ਲੈਣਾ ਮੈਂ ਤਾਂ ਉੱਥੇ ਬਾਹਰ।
ਮੇਰਾ ਦਿਲ ਨਹੀਂ ਕਰਦਾ ਸੀ ਜਾਣ ਨੂੰ। ਦਵਿੰਦਰ ਕਹਿੰਦੇ ਨਾ ਜਾਣਾ ਪਊਗਾ, ਜਾਣਾ ਪਊਗਾ। ਮੈਂ ਨਾ ਕਰ ਰਹੀ ਸੀ, ਮੇਰਾ ਬਿਲਕੁਲ ਮਨ ਨਹੀਂ ਸੀਗਾ।
ਮੈਂ ਤਾਂ ਬਲੇਜ਼ਰ ਉਹ ਹੀ ਟੰਗੂ ਤੇ ਹੈਂਗਰ ਲੈ ਲਓ ਨਾਲ।
ਚਲੋ ਜੀ ਚਲੀਏ। ਜਿੱਥੇ ਮੈਰਿਜ ਸੀ ਅਸੀਂ ਪਹੁੰਚ ਚੁੱਕੇ ਸੀ ਉੱਥੇ ਹਾਲ 'ਚ ਅੰਦਰ ਅੰਦਰ ਅਰੇਂਜਮੈਂਟ ਸੀਗਾ ਹਾਲ ਸਾਰਾ, ਕਿਉਂਕਿ ਬਾਹਰ ਮੌਸਮ ਖਰਾਬ ਸੀ, ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਸੀਗੀ। ਬਹੁਤ ਅੱਛਾ ਅਰੇਂਜਮੈਂਟ ਕੀਤਾ ਹੋਇਆ ਸੀਗਾ। ਖਾਣ ਪੀਣ ਨੂੰ ਫੂਡ ਬਹੁਤ ਅੱਛਾ ਸੀ, ਫੂਡ ਦਾ ਟੇਸਟ ਬਹੁਤ ਅੱਛਾ ਸੀ। ਜ਼ਿਆਦਾਤਰ ਤਾਂ ਇਹ ਹੁੰਦਾ ਆਪਾਂ ਜਾਂਦੇ ਹਾਂ ਹੈ ਨਾ, ਫੂਡ ਹਰ ਇੱਕ ਜਗ੍ਹਾ ਹੁੰਦਾ, ਵਰਾਇਟੀ ਆਫ ਹੁੰਦਾ ਗਾ, ਪਰ ਇਹ ਹੁੰਦਾ ਕਿ ਆਪਾਂ ਨੂੰ ਅੱਛਾ ਲੱਗੇ ਟੇਸਟ ਵਿੱਚ, ਬਹੁਤ ਜ਼ਿਆਦਾ ਅੱਛਾ ਲੱਗਿਆ ਟੇਸਟ ਸਾਰੇ ਫੂਡ ਦਾ ਬਹੁਤ ਜ਼ਿਆਦਾ ਵਧੀਆ ਟੇਸਟ ਸੀਗਾ। ਔਰ ਮੈਂ ਇੱਥੇ ਵੋਇਸ ਓਵਰ ਕਰ ਰਹੀ ਹਾਂ ਕਿਉਂਕਿ ਨਾ ਮਿਊਜ਼ਿਕ ਚੱਲ ਰਿਹਾ ਸੀ, ਜਿਹਦੇ ਕਰਕੇ ਕਾਪੀਰਾਈਟ ਆ ਜਾਂਦਾ ਸੀਗਾ। ਆ ਸਿਰਫ ਇੱਕ ਮੈਨੂੰ ਕੱਚ ਲੱਗੀ ਚੀਜ਼ ਦੀ, ਕੌਫੀ ਨਹੀਂ ਮੈਨੂੰ ਮੇਰੀ ਪਸੰਦ ਦੀ ਮਿਲੀ ਹੈਗੀ। ਕੌਫੀ ਬਹੁਤ ਘੱਟ ਸਟਰੋਂਗ ਸੀਗੀ, ਲੱਗ ਨਹੀਂ ਰਿਹਾ ਸੀ ਕੌਫੀ ਪੀ ਰਹੇ ਹਾਂ। ਥੋੜ੍ਹੀ ਮੈਨੂੰ ਸਟਰੋਂਗ ਜਿਹੀ ਕੌਫੀ ਅੱਛੀ ਲੱਗਦੀ ਵੀ ਹਾਂ ਕੌਫੀ ਦਾ ਫਲੇਵਰ ਆਵੇ, ਪਰ ਬਹੁਤ ਮੈਂ 2 ਕੱਪ ਲਏ ਕੌਫੀ ਦੇ, ਫਿਰ ਤੀਸਰਾ ਤਾਂ ਮੈਂ ਲਿਆ ਹੀ ਨਹੀਂ ਹੈਗਾ, ਮੈਂ ਕਿਹਾ ਉਵੇਂ ਹੀ ਉਹ ਹੋਊਗੀ। ਕੌਫੀ ਦੀ ਥੋੜ੍ਹੀ ਜਿਹੀ ਕੱਚ ਰਹਿ ਗਈ ਸੀ।
ਖਾ ਲਿਆ ਪੀ ਲਿਆ ਬੈਠੇ ਹੁਣ। ਰੱਜ ਲਏ, ਪੇਟ ਪੂਜਾ ਹੋ ਗਈ। ਦਵਿੰਦਰ ਲੈ ਰਹੇ ਨੇ ਸਬਜ਼ੀ। ਅਸੀਂ ਨਾ ਇੱਥੋਂ ਮੂਨਕ ਤੋਂ ਹੀ ਸਬਜ਼ੀ ਲੈ ਕੇ ਆਉਂਦੇ ਹੁੰਦੇ ਹਾਂ। ਸਬਜ਼ੀ ਇੱਥੋਂ ਦੀ ਬਹੁਤ ਵਧੀਆ ਤਾਜ਼ੀ ਹੁੰਦੀ ਹੈ, ਬਹੁਤ ਫਰੈਸ਼ ਵਰਾਇਟੀ ਆਫ ਸਬਜ਼ੀ ਮਿਲ ਜਾਂਦੀ ਹੈ। ਸਾਨੂੰ ਬਾਜ਼ਾਰ 'ਚ ਵੜਨ ਦੀ ਲੋੜ ਨਹੀਂ, ਇੱਥੇ ਮੇਨ ਰੋਡ 'ਤੇ ਮਿਲ ਜਾਂਦੀ। ਹਾਂਜੀ, ਭੜਥੇ ਵਾਲੇ 2 ਪੀਸ ਵੱਡੇ।
ਬਤਾਊਂ ਕਿੰਨੇ ਕਾ? ਦੋ ਬਹੁਤ ਆ।
ਹਾਂਜੀ, ਅੱਧਾ ਕਿਲੋ ਪਵਾ ਲਓ।
ਅੱਧਾ ਕਿਲੋ।
ਮੈਨੂੰ ਦਵਿੰਦਰ ਨੂੰ ਕਿਹਾ ਸੀ ਬੈਂਗਣ ਲੈ ਕੇ ਆਓ, ਬਤਾਊਂ ਭੜਥੇ ਵਾਲੇ, ਪੁੱਛਦੇ ਸੀ ਕਿੰਨੇ ਲਵਾਂ। ਕੋਈ ਕੋਈ ਚੀਜ਼ ਤਾਂ ਆਪਦੇ ਹਿਸਾਬ ਨਾਲ ਲੈ ਲੈਂਦੇ ਨੇ, ਕੋਈ ਕਿਸੇ ਚੀਜ਼ ਦਾ ਇਹਨਾਂ ਨੂੰ ਪਤਾ ਲੱਗਦਾ ਵੀ ਕਿਹੜੀ ਚੀਜ਼ ਕਿੰਨੀ ਲੈਣੀ ਆ।
ਟਾਈਮ ਹੋ ਗਿਆ 6 ਵਜੇ ਦਾ। ਅਸੀਂ ਹੁਣ ਮੰਮੀ ਨੂੰ ਛੱਡ ਕੇ ਚੱਲੇ ਹਾਂ ਚਕੀਰੀਆਂ ਵਾਪਸ। ਘੰਟਾ ਸਾਨੂੰ ਇੱਥੋਂ ਲੱਗ ਜੂ, 7 ਵਜੇ ਘਰੇ ਜਾ ਕੇ ਪਹੁੰਚਾਂਗੇ। ਖਾਣਾ ਖਾਓਗੇ ਸ਼ਾਮ ਨੂੰ?
ਹਾਂ।
ਨਹੀਂ, ਮੈਂ ਵੀ ਨਹੀਂ ਕੁਛ ਨਹੀਂ ਖਾਣਾ ਹੈਗਾ। ਬਸ ਲੋੜ ਪਈ ਤਾਂ ਜਾਂ ਤਾਂ ਦੁੱਧ ਦਾ ਗਲਾਸ ਪੀ ਲੂੰ ਜਾਂ ਮੈਂ ਗ੍ਰੀਨ ਐਪਲ ਖਾ ਲੂੰ। ਗ੍ਰੀਨ ਐਪਲਸ ਬਹੁਤ ਬਹੁਤ ਜ਼ਿਆਦਾ ਹੈਲਦੀ ਹੁੰਦੇ ਨੇ। ਇਹ ਹੁਣ ਮਿਲ ਜਾਂਦੇ ਹਰ ਜਗ੍ਹਾ ਤੋਂ ਗ੍ਰੀਨ ਐਪਲਸ। ਹੁਣ ਮੈਂ ਗ੍ਰੀਨ ਐਪਲਸ ਖਾਇਆ ਕਰੂੰ। ਜਦੋਂ ਮੈਂ weight loss ਕੀਤਾ ਗ੍ਰੀਨ ਐਪਲਸ ਬਹੁਤ ਖਾਧੇ ਨੇ। ਉਹ ਗ੍ਰੀਨ ਐਪਲਸ ਹੀ ਕਹਿੰਦੇ ਸੀ ਖਾਣ ਨੂੰ, ਰੈੱਡ ਐਪਲਸ ਨਹੀਂ ਅਲਾਓ ਕਰਦੇ ਸੀ। ਔਰ ਇਹਨਾਂ ਨਾਲ ਗ੍ਰੀਨ ਐਪਲਸ ਨਾਲ ਬਹੁਤ ਬਹੁਤ ਵਧੀਆ weight loss ਹੁੰਦਾ ਗਾ। ਜੇ ਆਪਾਂ ਇੱਕ ਦਿਨ ਜੇ ਆਪਾਂ ਕੁਛ ਹੋਰ ਡਾਈਟ ਨਹੀਂ ਲੈ ਰਹੇ, ਸਿਰਫ ਐਪਲ ਡਾਈਟ 'ਤੇ ਆ, ਐਪਲ ਕਹਿ ਲਓ ਜਾਂ ਸੈਲਡ ਕਹਿ ਲਓ, ਹੈ ਨਾ, ਟਮਾਟਰ, ਖੀਰਾ, ਤੁਸੀਂ ਪਿਆਜ਼ ਲੈ ਲਓ, ਕੋਈ ਵੀ ਸੈਲਡ ਜੋ ਵੀ ਤੁਹਾਨੂੰ ਚੀਜ਼ ਪਸੰਦ ਹੈ ਅਤੇ ਐਪਲ, ਗ੍ਰੀਨ ਐਪਲ ਨੂੰ ਇੰਕਲੂਡ ਕਰ ਲਓ ਨਾਲ। ਹੋਰ ਰੋਟੀ ਪਾਣੀ ਨਾ ਖਾਓ ਤੁਸੀਂ, ਐਟਲੀਸਟ ਦਿਨ 'ਚ 2 ਮੀਲ, ਦੁਪਹਿਰ ਦਾ ਅਤੇ ਰਾਤ ਦਾ, ਇਹ ਚੀਜ਼ ਖਾਓਗੇ ਨਾ, ਨੈਕਸਟ ਡੇ ਜ਼ਰੂਰ ਤੁਹਾਡਾ weight 'ਚ ਫਰਕ ਤੁਹਾਨੂੰ ਜ਼ਰੂਰ ਲੱਗੂਗਾ।
ਗ੍ਰੀਨ ਐਪਲ ਬਹੁਤ ਖਾਧੇ ਨੇ ਮੈਂ, ਕੀਵੀ ਬਹੁਤ ਖਾਧੀ ਹੈ। ਕੀਵੀ ਵੀ ਬਹੁਤ ਪਹਿਲਾਂ ਮੈਂ ਖਾਂਦੀ ਨਹੀਂ ਹੁੰਦੀ ਸੀ, ਸਾਡਾ ਬੇਟਾ ਬਹੁਤ ਸ਼ੌਕੀਨ ਆ ਕੀਵੀ ਖਾਣ ਦਾ, ਸਟ੍ਰਾਬੇਰੀ ਖਾਣ ਦਾ, ਅਤੇ ਮੈਂ ਨਹੀਂ ਕਦੇ ਖਾਧੀ ਸੀ, ਬੱਚਿਆਂ ਨੂੰ ਕੱਟ ਕੇ ਦੇ ਦਿੰਦੀ ਸੀ, ਮੈਂ ਖਾਧੀ ਨਹੀਂ ਸੀ। ਪਰ ਜਦੋਂ ਹੁਣ ਉਹਨਾਂ ਨੇ ਦੱਸਤਾ ਵੀ ਕੀਵੀ ਖਾਣੀ ਹੈ, ਸਟ੍ਰਾਬੇਰੀ ਖਾਣੀ ਹੈ, ਫਿਰ ਮੈਂ ਖਾਣ ਲੱਗ ਗਈ। ਉਹ ਟੇਸਟੀ ਵੀ ਲੱਗਦੀ ਮੈਨੂੰ। ਅੱਜ ਤੁਸੀਂ ਵੀ ਖਾਧੀ ਸੀ ਵਿਆਹ 'ਚ?
ਇੱਕ ਪੀਸ।
ਅੱਛੀ ਲੱਗੀ?
ਮੈਨੂੰ ਵੀ ਧੱਕੇ ਨਾਲ ਫੁੱਫੜ ਜੀ ਨੇ ਖਵਾਈ।
ਹਾਂ, ਜੇ ਮੈਂ ਇਹਨਾਂ ਕੋਲ ਬਹਿ ਕੇ ਵੀ ਖਾਣ ਲੱਗ ਗਈ ਨਾ ਕੀਵੀ, ਇਹ ਜੇ ਮੈਂ ਇਹਨਾਂ ਨੂੰ ਕਹਿੰਦੀ ਲੈ ਲਓ, ਇਹ ਵੀ ਖਾਂਦੀ ਨਹੀਂ ਸੀ, ਕਹਿੰਦੀ ਨਾ ਮੈਂ ਨਹੀਂ ਖਾਂਦਾ। ਅੱਛਾ ਹੁੰਦਾ ਫਰੂਟ, ਹਰ ਇੱਕ ਕੋਈ ਟਰਾਈ ਜ਼ਰੂਰ ਕਰਨਾ ਚਾਹੀਦਾ। ਕਈ ਵਾਰ ਆਪਾਂ ਸ਼ਕਲ ਤੋਂ ਦੇਖ ਕੇ ਕਹਿ ਦਿੰਦੇ ਹਾਂ ਵੀ ਨਹੀਂ ਇਹ ਨਹੀਂ ਖਾਣਾ, ਟਰਾਈ ਜ਼ਰੂਰ ਕਰਨਾ ਚਾਹੀਦਾ।
ਪਹਿਲੀ ਵਾਰ ਖਾਧਾ, ਪਹਿਲੀ ਵਾਰ।
ਅੱਛੀ ਲੱਗੀ? ਹਾਂ, ਹੁਣ ਖਾਇਆ ਕਰਾਂਗੇ, ਠੀਕ ਹੈ। ਫਰੂਟ ਬਹੁਤ ਖਾਧਾ ਮੈਂ, weight loss Apple ਹੀ ਜ਼ਿਆਦਾ ਖਾਧੇ ਸੀ ਵਿੱਚ ਜੀ ਨਾ, ਫਿਰ ਮਿਲਣੇ ਬੰਦ ਹੋ ਗਏ ਸੀਗੇ ਜਦੋਂ ਠੰਡ ਜ਼ਿਆਦਾ ਆ ਗਈ ਸੀ, ਮੌਸਮ ਸਰਦੀ 'ਚ, ਫਿਰ ਮਿਲਣੋਂ ਹਟ ਗਏ ਸੀਗੇ। ਪਹਿਲਾਂ ਵੀ, ਉਦੋਂ ਪਹਿਲਾਂ ਵੀ ਦਵਿੰਦਰ ਕਦੇ ਕਿਤੋਂ ਲਿਆਉਂਦੇ, ਕਿਤੋਂ ਲਿਆਉਂਦੇ, ਹਰ ਫਰੂਟ ਵਾਲੇ ਤੋਂ ਨਹੀਂ ਮਿਲਦੇ ਸੀ ਗ੍ਰੀਨ ਐਪਲਸ। ਇਹ 'ਚ ਕੈਲਰੀਜ਼ ਬਹੁਤ ਘੱਟ ਹੁੰਦੀਆਂ ਨੇ ਐਪਲ ਵਿੱਚ, weight loss ਬਹੁਤ ਅੱਛਾ ਹੁੰਦਾ। ਚਲੋ ਜੀ, ਹੁਣ ਚੱਲਦੇ ਹਾਂ ਘਰੇ, ਕੰਮ ਤਾਂ ਘਰੇ ਕੋਈ ਹੋਣਾ ਨੀਗਾ। ਮੰਮੀ ਨਾਲ ਗੱਲ ਹੋ ਗਈ, ਸਬਜ਼ੀ ਮੰਮੀ ਕਹਿੰਦੇ ਪਨੀਰ ਦੀ ਪਈ ਆ। ਮੈਂ ਦੱਸਤਾ ਮੰਮੀ ਨੂੰ, ਮੈਂ ਕਿਹਾ ਅਸੀਂ ਖਾਣਾ ਖਾਣਾ ਨਹੀਂ ਗਾ। ਕਹਿੰਦੇ ਬਸ ਠੀਕ ਆ, ਸਬਜ਼ੀ ਪਈ ਆ, ਬੇਟਾ ਖਾ ਲੂਗਾ, ਮੰਮੀ ਨਹੀਂ ਖਾਣੀ, ਮੰਮੀ ਖਾ ਲੈਣਗੇ, ਦੋਨੇ ਜਾਣੇ ਉਹੀ ਰੋਟੀ ਖਾਣਗੇ, ਅਸੀਂ ਦੋਨਾਂ ਨੇ ਖਾਣੀ ਨਹੀਂ। ਅਸੀਂ ਫਰੂਟ ਖਾਵਾਂਗੇ ਜਾਂ ਫਿਰ ਦੁੱਧ ਪੀ ਲਾਂਗੇ, ਸਵੇਰੇ ਪਤਾ ਲੱਗੂਗਾ ਜਿਹੜਾ ਅੱਜ ਦਾ ਖਾਧਾ ਵਿਆਹ ਨਾ ਉਹਦਾ ਅਸਰ ਸਵੇਰੇ ਕਿੰਨਾ ਕੁ ਹੁੰਦਾ। ਸਵੇਰੇ ਉੱਠ ਕੇ ਜਦੋਂ weight check ਕਰਾਂਗੇ, ਹੁਣ ਮੈਨੂੰ ਇਹ ਟੈਨਸ਼ਨ ਹੋਊਗਾ ਸਵੇਰੇ ਉੱਠ ਕੇ ਪਤਾ ਨਹੀਂ ਕਿੰਨਾ ਕੁ ਮੇਰਾ weight ਵਧਿਆ ਹੋਊਗਾ, ਫਿਰ ਉਹ ਘਟਾਉਣ ਦੀ ਟੈਨਸ਼ਨ। ਜੇ ਨਾ ਵਧਿਆ ਹੋਊਗਾ ਫਿਰ ਮੈਨੂੰ ਟੈਨਸ਼ਨ ਨਹੀਂ ਹੁੰਦੀ, ਫਿਰ ਮੈਂ ਦਿਨ ਖੁੱਲ੍ਹਾ ਖਾਂਦੀ ਹਾਂ। ਜਿਸ ਦਿਨ ਮੇਰਾ weight ਥੋੜ੍ਹਾ ਜਿਹਾ ਵਧਿਆ ਆ ਜੇ, ਉਸ ਦਿਨ ਮੈਂ ਮਾਇੰਡ ਵਿੱਚ ਉਹ ਗੱਲ ਰੱਖਦੀ ਵੀ ਅੱਜ ਮੇਰਾ weight ਇੰਨਾ ਵਧਿਆ ਆ ਗਿਆ, ਜਿਵੇਂ ਦੇਖ ਕੇ ਖਾਵਾਂ। ਬਸ weight check ਕਰਨ ਦਾ ਇਹੀ ਹੁੰਦਾ ਕਿ ਸਵੇਰੇ ਆਪਾਂ ਉਸ ਅਕੋਰਡਿੰਗ ਫਿਰ ਖਾ ਲੈਂਦੇ ਹੁੰਦੇ ਹਾਂ, ਹੈ ਨਾ। ਜਿਸ ਕਈ ਵਾਰ ਘੱਟ ਵੀ ਜਾਂਦਾ, ਇਹ ਨਹੀਂ ਕਿ ਵੱਧਦਾ ਹੀ ਹੈ, ਘੱਟ ਵੀ ਜਾਂਦਾ। ਕਈ ਵਾਰ ਮੇਰਾ ਅੱਧਾ ਕਿੱਲੋ ਵੀ ਘੱਟ ਜਾਂਦਾ, ਫਿਰ ਮੈਨੂੰ ਖੁਸ਼ੀ ਹੋ ਜਾਂਦੀ ਵੀ ਅੱਜ ਤਾਂ ਮੇਰਾ ਘੱਟ ਗਿਆ ਤੇ ਮੈਂ ਕੁਛ ਮਰਜ਼ੀ ਖਾ ਲਾਂ। ਚਲੋ ਜੀ, ਤਾਂ ਘੱਟਦਾ ਵੱਧਦਾ ਰਹੂਗਾ, ਇੱਕ ਜਗ੍ਹਾ ਤਾਂ ਖੜਦਾ ਨਹੀਂਗਾ। ਚੱਲੀਏ ਘਰੇ ਪਹੁੰਚੀਏ। ਕਈ ਭੈਣਾਂ ਦੇ ਨਾ ਮੈਸੇਜ ਆਉਂਦੇ ਨੇ ਕਿ ਤੁਸੀਂ ਆਪਣੀ weight loss journey share ਕਰੋ। ਮੈਂ ਸ਼ੇਅਰ ਕਰੀ ਹੋਈ ਹੈ, ਇੱਕ ਪ੍ਰੋਪਰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀ ਹੋਈ ਹੈ, ਤੇ ਮੈਂ ਉਹ ਵੀਡੀਓ ਦਾ ਲਿੰਕ ਆਹ ਵਾਲੀ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਦੂੰਗੀ, ਤੁਸੀਂ ਚੈੱਕ ਕਰ ਲਿਓ। ਮੈਂ ਸਭ ਕੁਝ ਤੁਹਾਨੂੰ ਦੱਸਿਆ ਹੋਇਆ ਵੀ ਕਿਵੇਂ ਮੈਂ ਕੀਤਾ, ਕਿੰਨੇ ਟਾਈਮ 'ਚ ਕੀਤਾ, ਕੀ ਖਾਧਾ ਪੀਤਾ, ਹੈ ਨਾ, ਸਭ ਕੁਝ ਮੈਂ ਤੁਹਾਨੂੰ ਦੱਸਿਆ ਹੋਇਆ। ਤੁਸੀਂ ਉਹ ਵੀਡੀਓ ਦਾ ਲਿੰਕ ਜ਼ਰੂਰ ਚੈੱਕ ਕਰ ਲਿਓ। ਇੱਕ ਭੈਣਾਂ ਦਾ ਇਹੀ ਕਮੈਂਟ ਆਉਂਦਾ ਕਈਆਂ ਦਾ, ਤੁਸੀਂ ਆਪਦਾ ਹਾਊਸ ਟੂਰ ਕਰਾਓ, ਹੋਮ ਟੂਰ ਕਰਾਓ। ਉਹ ਵੀਡੀਓ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਹੋਈ ਹੈ, ਉਹਦਾ ਲਿੰਕ ਵੀ ਦੇ ਦੂੰਗੀ, ਉਹ ਵੀ ਡਿਸਕ੍ਰਿਪਸ਼ਨ ਬਾਕਸ ਜ਼ਰੂਰ ਦੇਖ ਲਿਓ। ਅਤੇ ਤੁਸੀਂ ਕਹੋ ਤਾਂ ਹਾਂ ਹੋਮ ਟੂਰ ਮੈਂ ਤੁਹਾਨੂੰ ਦੇ ਦੂੰਗੀ, ਥੋੜ੍ਹਾ ਜਿਹਾ ਠਹਿਰ ਕੇ ਦਊਂਗੀ ਹਲੇ, ਜਦੋਂ ਮੈਂ ਠੀਕ ਲੱਗੂ। ਇੱਕ ਦੋ ਵਿਆਹ ਆ ਰਹੇ ਨੇ, ਉਹ ਲੰਘ ਜਾਣ, ਉਸ ਤੋਂ ਬਾਅਦ ਮੈਂ ਤੁਹਾਨੂੰ ਹੋਮ ਟੂਰ ਦੁਬਾਰੇ ਦੇ ਦੂੰਗੀ। ਇੱਕ ਵਾਰ ਸਰਦੀਆਂ ਵਾਲੇ ਕੱਪੜੇ ਕੁੱਪੜੇ ਸਾਂਭ ਲਏ, ਸਰਦੀ ਚੱਲ ਜੇ, ਫਿਰ ਮੈਂ ਹੋਮ ਟੂਰ ਤੁਹਾਨੂੰ ਦੁਬਾਰੇ ਕਰਵਾ ਦੂੰਗੀ, ਤੁਸੀਂ ਕਹੋ ਦੁਬਾਰੇ ਕਰਾਉਣਾ। ਔਰ ਵੀਡੀਓ ਹੈ ਪਹਿਲਾਂ ਵਾਲੇ ਹੈਗੇ, ਉਹ ਚੈੱਕ ਕਰਨਾ, ਉਹ ਚੈੱਕ ਕਰ ਲਓ। ਓਕੇ ਜੀ, ਟਾਈਮ ਹੋ ਗਿਆ 7:15 ਦਾ, ਅਸੀਂ ਹੁਣ ਘਰੇ ਆਏ ਹਾਂ ਤੇ ਕਰਦੇ ਹਾਂ ਚੇਂਜ। ਬਹੁਤ ਜ਼ਿਆਦਾ ਥਕਾਵਟ ਹੋਈ ਪਈ ਹੈ, ਸਫ਼ਰ ਵਿੱਚ ਨਾ ਬੈਠੇ ਬੈਠੇ ਥੱਕ ਜਾਈਦਾ, ਬਲਕਿ ਕੁਛ ਕੰਮ ਨਹੀਂ ਦੇਖੋ ਹੁੰਦਾ, ਜਾਂਦੇ ਹਾਂ ਕਿਤੇ, ਪਰ ਸਫ਼ਰ ਕਰਕੇ ਥੱਕ ਜਾਈਦਾ। ਕਰਦੇ ਹਾਂ ਚੇਂਜ। ਇੱਕ ਹੀਲਸ ਪਾਉਣੀ ਬਹੁਤ ਜ਼ਿਆਦਾ ਅਨਕੰਫਰਟੇਬਲ ਫੀਲ ਕਰਦੀ ਮੈਂ ਤਾਂ, ਬਹੁਤ ਜ਼ਿਆਦਾ ਅਨਕੰਫਰਟੇਬਲ ਲੱਗਦੀ ਮੈਨੂੰ। ਇੱਕ ਪਾਏ ਬਿਨਾਂ ਸਰਦਾ ਨਹੀਂ ਹੈਗਾ, ਬਸ ਆਇਆ ਹੀ ਧਰਤੀ 'ਤੇ ਪੈਰ ਲਾ ਕੇ ਨਾ ਆਰਾਮ ਜਿਹਾ ਆ ਗਿਆ। ਹੁਣ ਕਰਦੇ ਹਾਂ ਚੇਂਜ।
ਢਿੱਡ ਭਰਿਆ ਪਿਆ ਪੂਰਾ। ਗਰਮ ਗਰਮ ਪਾਣੀ ਪੀਂਦੀ ਹਾਂ ਮੈਂ ਤਾਂ ਪਹਿਲਾਂ। ਆਹ ਸਾਰਾ ਕੁਛ ਲਾਵਾਂ, ਫਿਰ ਹੌਲਾ ਹੌਲਾ ਜਿਹਾ ਫੀਲ ਹੋਊਗਾ ਸਾਰਾ ਕੁਛ। ਹਲਕੇ ਜਿਹੇ ਆਪਦੇ ਕੱਪੜੇ ਪਾ ਲਏ ਨਾ, ਆਰਾਮਦਾਰੀ ਨਾਈਟ ਸੂਟ 'ਚ ਜਾ ਕੇ ਫਿਰ ਆਰਾਮਦਾਰੀ ਆਊਗੀ। ਚੇਂਜ ਕਰਦੀ ਹਾਂ। ਮਿਠਾਈ ਹੋਰ ਆ ਗਈ, ਹਾਏ ਹਾਏ। ਪਹਿਲਾਂ ਵਾਲੀ ਮਿਠਾਈ ਮਸਾਂ ਮੁਕਾਈ ਸੀ। ਇੱਕ ਵਿਆਹ ਆ ਰਿਹਾ ਸਾਨੂੰ ਹੁਣ 3 ਮਾਰਚ ਦਾ, ਉਹਦੀ ਮਿਠਾਈ ਅੱਜ ਹੋਰ ਆ ਗਈ। ਆ ਗਈ, ਆ ਗਈ ਦਵਿੰਦਰ ਹੋਰ।
ਅੱਜ ਨਾ ਮੈਂ ਆਪਦਾ ਆਹ ਵਾਲਾ ਪਰਸ ਕੈਰੀ ਕੀਤਾ ਸੀ, ਜਿਹੜਾ ਮੈਂ ਬਾਲੀ ਤੋਂ ਲੈ ਕੇ ਆਈ ਸੀ। ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਲਾਈਟ ਵੇਟ ਜਿਹਾ ਪਰਸ ਹੈ ਔਰ ਯੂਨੀਕ ਜਿਹਾ ਲੱਗਦਾ, ਸਾਰਿਆਂ ਤੋਂ ਅਲੱਗ ਜਿਹਾ ਲੱਗਦਾ। ਬੜੀ ਸੋਹਣੀ ਲੁੱਕ ਆਉਂਦੀ ਇਹਦੀ, ਬਹੁਤ ਹੀ ਪਿਆਰਾ ਲੱਗਦਾ ਮੈਨੂੰ ਇਹ। ਅੱਜ ਮੇਰੇ ਦਿਮਾਗ 'ਚ ਨਹੀਂ ਸੀ ਵੀ ਮੈਂ ਇਹ ਕੈਰੀ ਕਰਨਾ। ਜਦ ਮੈਂ ਉੱਧਰੋਂ ਉਹ ਦੂਜੇ ਰੂਮ 'ਚ ਕਬਰਡ 'ਚ ਮੇਰੇ ਪਰਸ ਪਏ ਨੇ, ਉੱਧਰੋਂ ਪਰਸ ਚੱਕਣ ਗਈ, ਮੈਂ ਕਿਹਾ ਜਾਂਦੀ ਹੋਈ ਪਰਸ ਤਾਂ ਮੈਂ ਲੈ ਲਾਂ। ਫਿਰ ਮੇਰੀ ਨਿਗਾਹ ਪੈ ਗਈ, ਕੋਈ ਚੀਜ਼ ਆਪਾਂ ਯਾਦ ਵੀ ਨਹੀਂ ਰਹਿੰਦੀ ਵੀ ਆਹ ਮੇਰੇ ਕੋਲ ਹੈਗੀ ਹੈ ਨਾ, ਪਰ ਮੈਂ ਰੱਖੇ ਸਾਰੇ ਇੱਕ ਜਗ੍ਹਾ 'ਚ, ਮੈਂ ਇੱਕ ਚੀਜ਼ ਚੱਕਾਂ ਸਾਰਾ ਤੇ ਮੇਰੀ ਨਿਗਾਹ ਪੈ ਗਈ। ਫਿਰ ਮੈਂ ਕਿਹਾ ਅੱਜ ਮੈਂ ਇਹ ਵਾਲਾ ਕੈਰੀ ਕਰਦੀ ਹਾਂ। ਇਹਦੇ ਵਿੱਚ ਜ਼ਿਪ ਨਹੀਂ ਹੈਗੀ, ਇੱਦਾਂ ਅੰਦਰ ਨਾ ਕੱਪੜਾ ਲੱਗਿਆ ਹੋਇਆ, ਕੱਪੜਾ ਲਾ ਕੇ ਅੰਦਰ ਸਾਈਡਾਂ 'ਤੇ ਡੋਰ ਦਿੱਤੀ ਹੋਈ ਆ। ਸਮਾਨ ਪਾ ਕੇ ਤੁਸੀਂ ਇੱਦਾਂ ਇਹਨੂੰ ਬੰਦ ਕਰ ਲਓ ਔਰ ਬੰਦ ਕਰਕੇ ਇੱਦਾਂ ਇਹਨੂੰ ਪਿੱਚ ਕਰ ਲਓ। ਸਵੇਰੇ ਮੈਂ ਤਾਂ ਬੰਦ ਕੀਤਾ ਹੋਇਆ ਸੀ, ਮੈਨੂੰ ਦਵਿੰਦਰ ਕਹਿੰਦਾ ਹੈੱਡਫੋਨ ਜਿਹੇ ਕੀ ਚੱਕੀ ਫਿਰਦੀ ਆਂ ਤੂੰ? ਉਹ ਮੈਂ ਹੈੱਡਫੋਨ ਯੂਜ਼ ਕਰਦੀ ਨਾ, ਮੈਂ ਡਰਾਅ 'ਚ ਵੀ ਹੁੰਦੇ ਨੇ ਜੋ ਮੈਂ ਵੀਡੀਓ ਐਡਿਟ ਕਰਕੇ ਆਪ ਸੁਣਦੀ ਹੁੰਦੀ ਹਾਂ। ਤੇ ਉਹ ਮੈਨੂੰ ਕਹਿੰਦਾ ਆਹ ਹੈੱਡਫੋਨ ਕਿੱਥੋਂ ਚੱਕੀ ਫਿਰ ਤੂੰ? ਹੈੱਡਫੋਨ ਤੋਂ ਕੀ ਕਰਨੀ? ਮੈਂ ਕਿਹਾ ਹੈੱਡਫੋਨ ਮੇਰੇ ਕੋਲ ਕਿੱਥੇ ਆ ਗਿਆ ਹੈੱਡਫੋਨ? ਕਹਿੰਦਾ ਆਹ। ਮੈਂ ਕਿਹਾ ਨਹੀਂ, ਹੈੱਡਫੋਨ ਨਹੀਂ ਹੈਗੇ, ਆਹ ਪਰਸ ਦੀ ਡੋਰ ਹੈਗੀ, ਇਹ ਡੋਰ ਨਾਲ ਬੰਦ ਹੁੰਦਾ, ਜ਼ਿਪ ਨਹੀਂ ਹੈਗੀ। ਕਹਿੰਦਾ ਅੱਛਾ। ਇਹ ਨਿਸ਼ਾਨੀ ਬਾਲੀ ਦੀ ਹਮੇਸ਼ਾ ਹਮੇਸ਼ਾ ਲਈ ਮੇਰੇ ਕੋਲ ਹੀ ਰਹੂਗੀ। ਸੋਹਣੀ ਚੀਜ਼ ਲੱਗੀ, ਯੂਨੀਕ ਜਿਹੀ ਚੀਜ਼ ਹੈ। ਇੱਦਾਂ ਇਹਨੂੰ ਬੰਦ ਕਰ ਲਓ, ਆਪਣਾ ਸਮਾਨ ਜਿਹੜਾ ਸੇਫ ਰਹਿੰਦਾ, ਨੀਚੇ ਗਿਰਨ ਦਾ ਡਰ ਨਹੀਂ ਇਹਨਾਂ ਦਾ ਹੈਗਾ। And we are ready to go. Change ਕਰਨਾ ਬੜਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ, ਪਰ ਨੁਕਸਾਨ ਹੁੰਦਾ ਹੁੰਦਾ ਬਚ ਗਿਆ। ਸ਼ੁਕਰ ਹੈ ਇਹ ਨੁਕਸਾਨ ਵੀ ਛੋਟਾ ਜਿਹਾ ਘਰੇ ਆ ਕੇ ਹੋਇਆ। ਚਲੋ ਇਹਨੂੰ ਮੈਂ ਨੁਕਸਾਨ ਨਹੀਂ ਮੰਨਦੀ, ਜੋ ਕੁਛ ਹੋਇਆ ਨਾ ਘਰੇ ਆ ਕੇ ਹੋਇਆ। ਮੈਂ ਕਰ ਰਹੀ ਸੀ ਕੱਪੜੇ ਚੇਂਜ, ਮੈਂ ਕੱਪੜੇ ਚੇਂਜ ਕੀਤੇ, ਮੇਰੇ ਕੱਪੜੇ 'ਚ ਨਾ ਵਾਈਟ ਵਾਈਟ ਬਹੁਤ ਨਿੱਕੇ ਨਿੱਕੇ ਦਾਣੇ, ਜਿਵੇਂ ਰਾਈ ਦੇ ਦਾਣੇ ਹੁੰਦੇ ਨੇ, ਇਸ ਤਰ੍ਹਾਂ ਨਿਕਲੇ। ਮੈਂ ਸ਼ੌਕਡ, ਮੈਂ ਕਿਹਾ ਇਹ ਦਾਣੇ ਜਿਹੇ ਕਿੱਥੋਂ ਆ ਗਏ, ਕਿਸੇ ਨੇ ਕੁਛ ਕਰਾ ਤਾਂ ਨਹੀਂ ਦਿੱਤਾ ਕਿਤੇ, ਹੈ ਨਾ। ਮੈਂ ਸ਼ੌਕਡ। ਜਦੋਂ ਮੈਂ ਆਪਣਾ ਨੈਕਲੈਸ ਖੋਲ੍ਹਿਆ, ਮੇਰਾ ਨੈਕਲੈਸ ਇੱਕ ਪਾਸੇ ਲਮਕਿਆ ਪਿਆ, ਟੁੱਟ ਗਿਆ, ਉਹ ਧਾਗਾ ਟੁੱਟ ਗਿਆ। ਆਹ ਵਾਲੀ ਚੀਜ਼ ਜਿਹੜੀ ਹੁੰਦੀ ਹੈ ਨਾ, ਆਹ ਵਾਲੇ ਮੋਤੀ ਗਿਰ ਗਏ ਵਾਈਟ ਵਾਈਟ ਸਾਰੇ, ਬਹੁਤ ਹੀ ਬਰੀਕ ਮੋਤੀ ਨੇ, ਇੱਕ ਸਾਈਡ ਤੋਂ ਟੁੱਟ ਗਿਆ ਧਾਗਾ ਇਹਦਾ। ਮੈਂ ਕਿਹਾ ਸ਼ੁਕਰ ਆ ਵੀ ਘਰੇ ਆ ਕੇ ਟੁੱਟਿਆ, ਜੇ ਉੱਥੇ ਕਿਤੇ ਗਿਰ ਜਾਂਦਾ ਨਾ, ਕਾਹਦਾ ਵਿਆਹ, ਫਿਰ ਤਾਂ ਮੂਡ ਆਫ ਹੋ ਜਾਂਦਾ ਨਾ। ਤੇ ਵਿਆਹ ਜਾਂਦੇ ਜੁਐਲਰੀ ਪਾ ਤਾਂ ਜਾਂਦੇ ਹਾਂ, ਪਰ ਇਹ ਬਹੁਤ ਟੈਨਸ਼ਨ ਵਾਲੀ ਗੱਲ ਹੁੰਦੀ ਹੈ ਵੀ ਸਹੀ ਸਲਾਮਤ ਉਵੇਂ ਆਪਣੇ ਸਾਰੇ ਚੀਜ਼ਾਂ ਘਰੇ ਆ ਜਾਣ। ਮੈਂ ਕੰਨਾਂ ਨੂੰ ਵੀ ਵਾਰੀ ਵਾਰੀ ਹੱਥ ਲਾ ਲਾ ਦੇਖਦੀ ਹੁੰਦੀ ਵੀ ਆਹ ਹੈਗੇ ਨੇਗੇ ਸਾਰਾ ਕੁਛ। ਮੈਂ ਇਹਨੂੰ ਦੇਖ ਕੇ ਪਤਾ ਨਹੀਂ ਕਿੰਨੀ ਕੁ ਵਾਰ ਦੇਖਦੀ ਵੀ ਸਾਰਾ ਕੁਛ ਹੈਗਾ, ਕਦੇ ਕੱਪੜੇ ਕੁੱਪੜੇ ਫਸ ਕੇ ਡਿੱਗ ਨਾ ਪਿਆ ਹੋਵੇ। ਚਲੋ ਇਹ ਤਾਂ ਕੋਈ ਗੱਲ ਨਹੀਂ, ਇੰਨਾ ਕੁ ਤਾਂ ਸੁਨਿਆਰ ਨੇ ਸਾਨੂੰ ਫਰੀ 'ਚ ਹੀ ਕਰ ਦੇਣਾ ਗਾ। ਆਹ ਨੁਕਸਾਨ ਹੋ ਗਿਆ। ਹੁਣ ਇਹਨੂੰ ਬਾਹਰ ਰੱਖਾਂ ਜਾਂ ਅੰਦਰ ਰੱਖਦਾ ਫਿਰ ਭੁੱਲ ਜੂ, ਕਿਸੇ ਦਿਨ ਲੋੜ ਪਈ ਤਾਂ ਫਿਰ ਯਾਦ ਹੋਊ। ਇਹਨੂੰ ਮੈਂ ਬਾਹਰ ਹੀ ਰੱਖੂ ਤੇ ਦਵਿੰਦਰ ਇਹਨੂੰ ਕੱਲ੍ਹ ਨੂੰ ਮਾਨਸਾ ਜਾਣ ਤੱਕ ਠੀਕ ਕਰਵਾ ਲਿਆਉਣ। ਇੱਕ ਮੇਰੀ ਚਾਂਦੀ ਦੀ ਚੇਨ ਆ, ਉਹ ਵੀ ਟੁੱਟੀ ਪਈ ਆ, ਉਹ ਵੀ ਠੀਕ ਕਰਵਾਉਣੀ ਦਊਂਗੀ, ਨਾਲ ਉਹ ਵੀ ਕਰਾ ਲਿਆਉਣਗੇ। ਦੋ ਕੰਮ ਹੋ ਗਏ ਸੁਨਿਆਰੇ ਵਾਲੇ।
ਹਾਂ, ਹੁਣ ਆਰਾਮਦਾਰੀ ਆਈ। ਇੱਕ ਗਲਾਸ ਪਾਣੀ ਦਾ ਮੈਂ ਪੀ ਲਿਆ, ਇੱਕ ਹੋਰ ਪੀਣੀ ਆ। ਹੌਲੀ ਹੌਲੀ ਕਰਕੇ ਤਿੰਨ ਗਲਾਸ ਪਾਣੀ ਦੇ ਪੀਊਂਗੀ। ਤਿੰਨ ਗਲਾਸਾਂ ਨਾਲ 1 ਲੀਟਰ ਪਾਣੀ ਹੋ ਜੂ, ਕੋਸਾ ਪਾਣੀ। ਫਿਰ ਅੰਦਰੋਂ ਪੇਟ ਆ ਜਿਹੜਾ ਸਾਫ਼ ਹੋਊਗਾ। ਦਵਿੰਦਰ ਹੁਣ ਫੇਰ ਮਾਨਸਾ ਗਏ, 7:30 ਹੋਣ ਲੱਗੇ, 7:20 ਹੋ ਗਏ। ਦਵਿੰਦਰ ਫੇਰ ਮਾਨਸਾ ਗਏ ਨੂੰ ਭੱਜੇ ਭੱਜੇ। ਕੱਲ੍ਹ ਨੂੰ ਕੋਈ ਮਿਸਤਰੀ ਨੇ ਆਉਣਾ ਉਰੇ, ਕੋਈ ਥੋੜ੍ਹਾ ਜਿਹਾ ਸਮਾਨ ਚਾਹੀਦਾ ਸੀ ਮਿਸਤਰੀ ਦਾ। ਉਹ ਦੁਕਾਨ ਵਾਲੇ ਨੂੰ ਫੋਨ ਕਰਿਆ, ਕਹਿੰਦਾ ਮੈਂ ਆਉਣਾ, ਦੁਕਾਨ ਨਾ ਬੰਦ ਕਰੀ। ਭੱਜੇ ਮਾਨਸਾ ਗਏ ਨੇ, ਸਮਾਨ ਲੈ ਕੇ ਆਉਣਗੇ, ਸਵੇਰੇ ਮਿਸਤਰੀ ਆਊਗਾ। ਬਹੁਤ ਭੱਜ ਦੌੜ ਰਹਿੰਦੀ ਉਹਨਾਂ ਨੂੰ, ਬਹੁਤ ਜ਼ਿਆਦਾ, ਇੱਕ ਮਿੰਟ ਵੀ ਕਿਤੇ ਟਿਕਣਾ ਨਹੀਂ ਹੁੰਦਾ।
ਲੋ ਜੀ, ਆਪਾਂ ਨੂੰ ਮਠਿਆਈ ਹੋਰ ਆ ਗਈ ਵਿਆਹ ਦੀ। ਇੱਕ ਵਿਆਹ ਹੋਰ ਆ ਗਿਆ ਮਾਰਚ ਦੇ ਪਹਿਲੇ ਹਫਤੇ ਦਾ। ਇਹ 'ਚ ਕੀ ਹੈ? ਬਰਫੀ, ਵਾਓ। ਇਹ 'ਚ ਕੀ ਹੈ? ਗੁਲਾਬ ਜਾਮਨ। ਗੁਲਾਬ ਜਾਮਨ ਮੈਨੂੰ ਬਹੁਤ ਘੱਟ ਪਸੰਦ ਹੈ। ਘਰੇ ਬਣਾਈ ਹੋਈ ਮਠਿਆਈ ਹੈ ਸਾਰੀ ਇਹ, ਫਰੈਸ਼ ਬਿਲਕੁਲ। ਇੱਧਰ ਪਈ ਹੈ ਸੁੱਕੀ ਭਾਜੀ, ਲੱਡੂ, ਸ਼ੱਕਰਪਾਰੇ, ਬਾਲੂਸ਼ਾਹੀ। ਮਠਿਆਈ ਹੋਰ ਆ। ਹਲੇ ਪਹਿਲਾਂ ਨਹੀਂ ਮਸਾਂ ਮੁਕਾਈ ਸੀ, ਉਹ ਵੀ ਹਲੇ ਇੱਕ ਡੱਬੇ 'ਚ ਕੁਛ ਪਈ ਹੋਊ, ਉਹ ਪਿਆ ਡੱਬਾ, ਇਹ ਹੋਰ ਆ ਗਈ। ਇਹ ਮੈਂ ਜਮਾ ਰਹੀ ਹਾਂ ਦਹੀਂ। ਲਪੇਟ ਦਿੰਦੇ ਕੱਪੜੇ 'ਚ। ਕਿਤੇ ਆਓ, ਕਿਤੇ ਜਾਓ, ਆਪਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ, ਆਪ ਨੂੰ ਹੀ ਟੈਨਸ਼ਨ ਲੈਣੀ ਪੈਂਦੀ ਆਪਦੇ ਕੰਮਾਂ ਦੀ। ਅਤੇ ਉੱਪਰ ਮੈਂ ਧਰਦੀ ਹਾਂ ਭਾਂਡਾ ਕੋਈ ਵੱਡਾ ਇਹਦੇ ਉੱਪਰ। ਅਤੇ ਇੱਧਰ ਮੈਂ ਭਿੰਤੇ ਨੇ ਚਣੇ ਸਵੇਰ ਵਾਸਤੇ, ਵਾਈਟ ਚਣੇ। ਸਵੇਰੇ ਬੇਟਾ ਕਹਿੰਦਾ, ਮੰਮਾ ਚਨੇ ਪੂਰੀਆਂ ਬਣਾਓ। ਚਣੇ ਭਿੰਤੇ ਨੇ।
ਟਾਈਮ ਹੋ ਰਿਹਾ 9 ਵਜੇ ਦਾ। ਅਸੀਂ ਅੱਜ ਡਿਨਰ ਨਹੀਂ ਕਰ ਰਹੇ, ਖਾ ਰਹੇ ਹਾਂ ਫਰੂਟ। ਜਦੋਂ ਵਿਆਹ ਤੋਂ ਆਉਂਦੇ ਫਿਰ ਡਿਨਰ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ ਬਿਲਕੁਲ ਵੀ, ਕਿਉਂਕਿ ਵੈਸੇ ਵੀ ਸ਼ਾਮ ਨੂੰ ਉੱਥੋਂ ਲੇਟ ਰੋਟੀ, 3:30 ਵਜੇ ਰੋਟੀ ਖਾਧੀ ਆਪਾਂ, 3:30, 3:45। ਤੇ ਹੁਣ ਖਾਵਾਂਗੇ fruit, green apple and grapes. ਇਹ ਸੀ ਮੇਰੀ ਅੱਜ ਦੀ ਵੀਡੀਓ, ਜਿੰਨੀ ਕੁ ਵੀ ਸੀ, ਜੋ ਵੀ ਸੀ, ਪਲੀਜ਼ ਅਸੈਪਟ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।